ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹੁਣ ਮੈਂ ਟਿਫਨ ਸੀਰੀਜ਼ ਸ਼ੁਰੂ ਕੀਤੀ ਹੋਈ ਹੈ ਬੱਚਿਆਂ ਦੀ, ਤੇ ਤੁਸੀਂ ਚਾਹੋ ਤਾਂ ਬੜਿਆਂ ਲਈ ਵੀ ਬਣਾ ਸਕਦੇ ਹੋ। ਸੋ ਅੱਜ ਮੈਂ ਆਪਣੀ ਟਿਫਨ ਸੀਰੀਜ਼ 'ਚ ਲੈ ਕੇ ਆਈ ਹਾਂ ਪ੍ਰੋਟੀਨ ਰਿਚ, ਫਾਈਬਰ ਰਿਚ ਤੇ ਬਹੁਤ ਹੀ ਹੈਲਦੀ ਟੇਸਟੀ ਡਿਸ਼ ਬੱਚਿਆਂ ਲਈ। ਇੱਕ ਵਾਰ ਬੱਚੇ ਤੁਹਾਡਾ ਇਹ ਵਾਲਾ ਖਾ ਚੀਜ਼ ਖਾ ਲਵੇਗਾ ਤਾਂ ਹਰ ਵਾਰ ਜਿੱਦ ਕਰੇਗਾ ਕਿ ਮੈਨੂੰ ਤਾਂ ਆਹੀ ਟਿਫਨ 'ਚ ਚਾਹੀਦੀ, ਤੇ ਬਹੁਤ ਹੀ ਸਵਾਦ ਬਣਦੀ ਹੈ। ਮੇਰੀ ਬੇਟੀ ਨੂੰ ਵੀ ਜਦੋਂ ਮੈਂ ਫਸਟ ਟਾਈਮ ਇਹ ਬਣਾ ਕੇ ਖਿਲਾਇਆ ਸੀਗਾ ਤਾਂ ਉਸਨੂੰ ਬਹੁਤ ਵਧੀਆ ਲੱਗਿਆ ਤੇ ਹਰ ਵਾਰ ਜਿੱਦ ਕਰਦੀ ਹੈ, ਮੰਮਾ ਮੈਨੂੰ ਆਹੀ ਟਿਫਨ 'ਚ ਤੁਸੀਂ ਪਾਓ। ਬਟ ਮੇਰਾ ਹੁੰਦਾ ਕਿ ਮੈਂ ਰੋਜ਼ ਕੁਝ ਨਵੀਂ ਚੀਜ਼ ਬੱਚੇ ਨੂੰ ਪਾਵਾਂ, ਸੋ ਮੈਂ ਤੁਹਾਡੇ ਨਾਲ ਵੀ ਹੁਣ ਸ਼ੇਅਰ ਕਰ ਰਹੀ ਹਾਂ। ਚਲੋ ਹੁਣ ਅਸੀਂ ਆਪਣੀ ਅੱਜ ਦੀ ਰੈਸਪੀ ਸ਼ੁਰੂ ਕਰਦੇ ਹਾਂ। ਇੱਥੇ ਮੈਂ ਲਿਆ ਸੋਇਆ ਚੰਕਸ, ਦੋ ਕੱਪ ਸੋਇਆ ਚੰਕਸ ਨੂੰ ਮੈਂ ਗਰਮ ਪਾਣੀ ਵਿੱਚ ਭਿਓ ਕੇ ਰੱਖ ਲਿਆ ਸੀਗਾ ਤੇ ਦਸ ਮਿੰਟ ਬਾਅਦ ਉਸਨੂੰ ਨਿਚੋੜ ਲਿਆ। ਤੇ ਹੁਣ ਅਸੀਂ ਇਸ ਨੂੰ ਅੱਛੀ ਤਰ੍ਹਾਂ ਇਸਦਾ ਪਾਣੀ ਨਿਚੋੜ ਕੇ ਇੱਕ ਛਾਨਣੀ ਵਿੱਚ ਇਸ ਨੂੰ ਕੱਢ ਕੇ ਰੱਖ ਲੈਣਾ ਹੈ। ਤੇ ਹੁਣ ਅਸੀਂ ਇਸ ਨੂੰ ਮਿਕਸੀ ਵਿੱਚ ਪੀਸ ਲਵਾਂਗੇ। ਵੈਸੇ ਅਸੀਂ ਇਹਨੂੰ ਧੋ ਵੀ ਦਿੱਤਾ ਸੀਗਾ ਤਿੰਨ ਤੋਂ ਚਾਰ ਵਾਰ, ਤੇ ਮਿਕਸੀ ਵਿੱਚ ਪਾ ਕੇ ਅਸੀਂ ਇਸ ਨੂੰ ਅੱਛੀ ਤਰ੍ਹਾਂ ਪੀਸ ਲੈਣਾ। ਤੁਸੀਂ ਚਾਹੋ ਤਾਂ ਸੋਇਆ ਗ੍ਰੈਨੂਅਲਸ ਵੀ ਯੂਜ਼ ਕਰ ਸਕਦੇ ਹੋ, ਸੋਇਆਬੀਨ ਦਾ ਜਿਹੜਾ ਚੂਰਾ ਕਹਿੰਦੇ ਜਿਹਨੂੰ, ਉਹ ਵੀ ਯੂਜ਼ ਕਰ ਸਕਦੇ ਹੋ, ਬਟ ਮੈਂ ਸਿੰਪਲ ਇੱਥੇ ਇਸ ਦਾ ਚੂਰਾ ਬਣਾ ਲਿਆ। ਤੇ ਹੁਣ ਅਸੀਂ ਇਸ ਨੂੰ ਅੱਛੀ ਤਰ੍ਹਾਂ ਮਿਕਸੀ 'ਚ ਪੀਸ ਲਿਆ। ਹੁਣ ਅਸੀਂ ਇਸ ਨੂੰ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ। ਤੇ ਕੋਈ ਵੀ ਜਿਹੜੀ ਤੁਹਾਡੀ ਮਨਪਸੰਦ ਦੀ ਸਬਜ਼ੀ ਹੋਵੇ ਨਾ, ਉਹ ਵੀ ਤੁਸੀਂ ਇਸ ਵਿੱਚ ਪਾ ਸਕਦੇ ਹੋ। ਤੇ ਜੋ ਘਰੇ ਅਵੇਲੇਬਲ ਸੀਗੀ ਸਬਜ਼ੀ, ਮੈਂ ਸਾਰਿਆਂ ਨੂੰ ਹੀ ਇਸੇ ਮਿਕਸੀ ਵਿੱਚ ਚਲਾ ਲਿਆ ਥੋੜ੍ਹਾ ਜਿਹਾ, ਜਿਸ ਨਾਲ ਕਿ ਬਰੀਕ ਹੋ ਗਏ, ਤੇ ਇਹਨਾਂ ਵੀ ਬਾਉਲ ਦੇ ਵਿੱਚ ਪਾ ਲਿਆ। ਹੁਣ ਅਸੀਂ ਇਸ ਵਿੱਚ ਪਾਣਾ ਬਾਈਂਡਿੰਗ ਲਈ ਕੋਰਨਫਲਾਵਰ ਵੀ ਪਾ ਸਕਦੇ ਹੋ, ਰਾਈਸ ਫਲਾਰ ਵੀ ਪਾ ਸਕਦੇ ਹੋ। ਮੈਂ ਇੱਥੇ ਚਾਵਲਾਂ ਦਾ ਆਟਾ ਪਾ ਰਹੀ ਹਾਂ। ਇਸ rich in proteins and vitamins ਹੁੰਦਾ, ਵਧੀਆ ਹੁੰਦਾ ਬੱਚਿਆਂ ਲਈ ਕੋਰਨਫਲੋਰ ਦੇ ਕੰਪੈਰੀਜ਼ਨ 'ਚ, ਸੋ ਮੈਂ ਇਹ ਵਾਲਾ ਯੂਜ਼ ਕਰਦੀ ਹਾਂ। ਇੱਥੇ ਮੈਂ ਤਿੰਨ ਤੋਂ ਚਾਰ ਚਮਚ ਪਾਏ ਰਾਈਸ ਫਲਾਰ ਦੇ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਓਰੀਗੈਨੋ। ਤੁਸੀਂ ਚਾਹੋ ਤਾਂ ਪੀਜ਼ਾ ਮਿਕਸ ਹੋਵੇ, ਉਹ ਵੀ ਇਸ ਵਿੱਚ ਪਾ ਸਕਦੇ ਹੋ। ਤੇ ਮੈਂ ਥੋੜ੍ਹਾ ਜਿਹਾ ਓਰੀਗੈਨੋ, ਨਮਕ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹਾ ਜਿਹਾ ਲਾਲ ਮਿਰਚੀ ਪਾਊਡਰ, ਲਾਲ ਮਿਰਚ ਦਾ ਪਾਊਡਰ ਪਾ ਕੇ ਅੱਛੀ ਤਰ੍ਹਾਂ ਇਸ ਨੂੰ ਮਿਕਸ ਕਰ ਲਿਆ। ਹਲਦੀ ਮੈਂ ਨਹੀਂ ਪਾਈ ਕਿਉਂਕਿ ਅਸੀਂ ਥੋੜ੍ਹੀ ਚਾਈਨੀਜ਼ ਡਿਸ਼ ਬਣਾ ਰਹੇ ਹਾਂ, ਸੋ ਹਲਦੀ ਅਵੋਇਡ ਕਰਿਓ, ਹਲਦੀ ਅਸੀਂ ਇਹਦੇ ਵਿੱਚ ਨਹੀਂ ਐਡ ਕਰਨੀ। ਹੁਣ ਅਸੀਂ ਇਸ ਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਸਾਰਾ ਕੁਝ ਮਿਲਾ ਕੇ ਅਸੀਂ ਇੱਕ ਚਮਚ ਦੀ ਹੈਲਪ ਦੇ ਨਾਲ ਹੱਥਾਂ 'ਤੇ ਡੋ ਲੈ ਕੇ ਇਸ ਨੂੰ ਗੋਲ-ਗੋਲ ਮਨਚੂਰੀਅਨ ਦੀ ਸ਼ੇਪ 'ਚ ਅਸੀਂ ਬਣਾ ਕੇ ਰੱਖ ਲਵਾਂਗੇ। ਅਗਰ ਤੁਸੀਂ ਹੋਰ ਐਵੇਂ ਦੀ ਰੈਸਪੀਜ਼ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਇਸ ਤਰ੍ਹਾਂ ਹੀ ਮੈਂ ਆਪਣੀ ਹੋਰ ਬੋਲਸ ਵੀ ਜਿਹੜੀ ਬਣਾ ਕੇ ਰੱਖ ਲਈ ਹਾਂ। ਹੁਣ ਮੈਂ ਆਪੇ ਪੈਨ ਨੂੰ ਰੱਖਿਆ ਗੈਸ ਤੇ, ਤੇ ਅਸੀਂ ਆਪਣੀ ਗੈਸ ਦੀ ਫਲੇਮ ਕਰ ਦੇਣੀ ਔਨ। ਤੇ ਮੈਂ ਇਸ ਨੂੰ ਗੈਸ ਦੀ ਫਲੇਮ ਮੀਡੀਅਮ ਤੇ ਰੱਖੀ ਹੈ, ਹਾਈ ਤੇ ਬਿਲਕੁਲ ਨਹੀਂ ਰੱਖਣੀ। ਹੁਣ ਜਦੋਂ ਪੈਨ ਥੋੜ੍ਹਾ ਗਰਮ ਹੋ ਗਿਆ, ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਆਇਲ ਲਗਾ ਲੈਣਾ ਹੈ। ਤੇ ਆਇਲ ਲਗਾਉਣ ਤੋਂ ਬਾਅਦ ਅਸੀਂ ਇੱਕ ਇੱਕ ਕਰਕੇ ਆਪਣੀ ਸਾਰੀ ਬੋਲਸ ਇਸ ਦੇ ਵਿੱਚ ਰੱਖ ਦੇਣੀ ਹੈ। ਤਾਂ ਮੈਂ ਆਪੇ ਪੈਨ ਇਸ ਲਈ ਯੂਜ਼ ਕਰੀ ਹਾਂ ਤਾਂ ਜੋ ਇਸ ਨੂੰ ਅਸੀਂ ਘੱਟ ਤੇ ਘੱਟ ਆਇਲ ਦੇ ਵਿੱਚ ਫਰਾਈ ਕਰ ਸਕੀਏ। ਤੁਸੀਂ ਚਾਹੋ ਤਾਂ ਡੀਪ ਫਰਾਈ ਵੀ ਕਰ ਸਕਦੇ ਹੋ ਜਾਂ ਫਿਰ ਏਅਰ ਫਰਾਈ ਤੇ ਇੱਕ ਸੌ ਅੱਸੀ ਡਿਗਰੀ ਤੇ ਬਾਰਾਂ ਮਿੰਟ ਲਈ ਵੀ ਇਸ ਨੂੰ ਰੱਖ ਸਕਦੇ ਹੋ, ਉਸ ਨਾਲ ਵੀ ਇਹ ਵਧੀਆ ਬਣ ਜਾਂਦੇ ਨੇ। ਸੋ ਮੈਂ ਇਸ ਥੋੜ੍ਹਾ ਜਿਹਾ ਹੀ ਆਇਲ ਲਗਾ ਕੇ ਇਸ ਨੂੰ ਆਪੇ ਫਰਾਈ ਵਿੱਚ ਫਰਾਈ ਕਰ ਰਹੀ ਹਾਂ ਕਿਉਂਕਿ ਬੱਚਿਆਂ ਨੂੰ ਟਿਫਨ ਵਿੱਚ ਇੰਨਾ ਆਇਲੀ ਫੂਡ ਦੇਣਾ ਵੀ ਵਧੀਆ ਨਹੀਂ ਹੁੰਦਾ ਹੈ। ਵੈਸੇ ਤੁਸੀਂ ਉਸਨੂੰ ਦੇਸੀ ਘੀ ਵਗੈਰਾ ਐਡ ਕਰ ਸਕਦੇ ਹੋ ਸਬਜ਼ੀਆਂ ਦੇ ਵਿੱਚ, ਬਟ ਐਵੇਂ ਆਇਲੀ ਫੂਡ ਥੋੜ੍ਹਾ ਘੱਟ ਹੀ ਦਿਆ ਕਰੋ। ਸੋ ਇਸ ਤਰ੍ਹਾਂ ਹੀ ਮੈਂ ਉੱਪਰ ਥੋੜ੍ਹਾ ਜਿਹਾ ਆਇਲ ਲਗਾ ਕੇ ਚਮਚ ਨਾਲ ਇਸਦੀ ਸਾਈਡਸ ਪਲਟ ਦਿੱਤੀਆਂ। ਐਵੇਂ ਅਸੀਂ ਚਾਰੋਂ ਸਾਈਡਸ ਤੋਂ ਇਸ ਨੂੰ ਅੱਛੀ ਤਰ੍ਹਾਂ ਪਕਾ ਲੈਣਾ ਹੈ।
ਹੁਣ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਸਾਡੀ ਜਿਹੜੀ ਸਾਰੀ ਬੋਲਸ ਹੈ ਉਹ ਫਰਾਈ ਹੋ ਗਈਆਂ ਨੇ। ਹੁਣ ਅਸੀਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਇਸ ਤਰ੍ਹਾਂ ਹੀ ਅਸੀਂ ਆਪਣੀ ਬਾਕੀ ਦੀ ਬੋਲਸ ਵੀ ਐਵੇਂ ਫਰਾਈ ਕਰ ਲਵਾਂਗੇ, ਥੋੜ੍ਹਾ ਥੋੜ੍ਹਾ ਆਇਲ ਲਗਾ ਕੇ। ਹੁਣ ਸਾਡਾ ਫਰਾਈ ਕਰਨ ਵਾਲਾ ਪਾਰਟ ਕੰਪਲੀਟ ਹੋ ਗਿਆ ਹੈ। ਹੁਣ ਅਸੀਂ ਥੋੜ੍ਹਾ ਜਿਹਾ ਇਸ ਨੂੰ ਲਾਉਣਾ ਹੈ ਤੜਕਾ, ਚਾਈਨੀਜ਼ ਤੜਕਾ। ਉਸ ਲਈ ਮੈਂ ਇੱਕ ਪੈਨ ਲਿਆ, ਪੈਨ ਨੂੰ ਕਰ ਲਿਆ ਗਰਮ ਤੇ ਉਸ ਵਿੱਚ ਪਾਇਆ ਥੋੜ੍ਹਾ ਜਿਹਾ ਆਇਲ। ਆਇਲ ਤੁਸੀਂ ਕੋਈ ਵੀ ਲੈ ਸਕਦੇ ਹੋ, ਬਟਰ ਵੀ ਯੂਜ਼ ਕਰ ਸਕਦੇ ਹੋ, ਇਹ ਤੁਹਾਡੀ ਇੱਛਾ ਹੈ। ਮੈਂ ਇੱਥੇ ਥੋੜ੍ਹਾ ਜਿਹਾ ਓਲੀਵ ਆਇਲ ਲੈ ਲਿਆ ਤੇ ਅਸੀਂ ਇਸ ਨੂੰ ਥੋੜ੍ਹਾ ਜਿਹਾ ਪੈਨ ਨੂੰ ਕਰ ਲੈਣਾ ਗਰਮ। ਜਦੋਂ ਸਾਡਾ ਪੈਨ ਗਰਮ ਹੋ ਜਾਵੇਗਾ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਜਿੰਜਰ ਗਾਰਲਿਕ। ਇੱਥੇ ਮੈਂ ਦੋ ਚਮਚ ਜਿੰਜਰ ਗਾਰਲਿਕ ਲਿਆ, ਇਹਦੇ ਨਾਲ ਥੋੜ੍ਹਾ ਵਧੀਆ ਫਲੇਵਰ ਆਉਂਦਾ ਹੈ। ਤੇ ਹੁਣ ਸਾਡਾ ਤੇਲ ਹੋ ਗਿਆ ਗਰਮ ਤੇ ਅੱਛੀ ਤਰ੍ਹਾਂ ਇਸ ਨੂੰ ਅਸੀਂ ਇੱਕ ਤੋਂ ਦੋ ਮਿੰਟ ਲਈ ਸੋਟੇ ਕਰਾਂਗੇ, ਪਕਾਵਾਂਗੇ ਅੱਛੀ ਤਰ੍ਹਾਂ। ਤੇ ਜਦੋਂ ਥੋੜ੍ਹਾ ਜਿਹਾ ਫਰਾਈ ਹੋ ਜਾਵੇਗਾ, ਫਿਰ ਅਸੀਂ ਇਹਦੇ ਵਿੱਚ ਪਾਉਣੀ ਹੈ ਇੱਕ ਹਰੀ ਮਿਰਚ, ਆਪਣੇ ਅਕੋਰਡਿੰਗ ਤੁਸੀਂ ਘੱਟ ਵੱਧ ਹੋਰ ਐਡ ਕਰ ਸਕਦੇ ਹੋ, ਤੇ ਨਾਲ ਹੀ ਇੱਕ ਬੜਾ ਪਿਆਜ਼ ਮੀਡੀਅਮ ਸਾਈਜ਼ ਦਾ ਅਸੀਂ ਕੱਟ ਕੇ ਇਹਦੇ ਵਿੱਚ ਪਾ ਲਵਾਂਗੇ ਤੇ ਇਸ ਨੂੰ ਵੀ ਅਸੀਂ ਅੱਛੀ ਤਰ੍ਹਾਂ ਮਿਕਸ ਕਰਕੇ ਫਰਾਈ ਕਰ ਲਵਾਂਗੇ। ਤੁਸੀਂ ਚਾਹੋ ਤਾਂ ਜਿਹੜਾ ਮੈਂ ਸੋਇਆਬੀਨ ਦਾ ਮਤਲਬ ਮਿਕਸਚਰ ਬਣਾਇਆ, ਤੁਸੀਂ ਇਸ ਨੂੰ ਰਾਤ ਨੂੰ ਵੀ ਬਣਾ ਕੇ ਰੱਖ ਸਕਦੇ ਹੋ, ਤਾਂ ਸਵੇਰੇ ਇਸ ਨੂੰ ਜਸਟ ਫਰਾਈ ਕਰੋ, ਥੋੜ੍ਹਾ ਜਿਹਾ ਤੜਕਾ ਲਗਾ ਕੇ ਬੱਚੇ ਦੇ ਟਿਫਨ 'ਚ ਪਾ ਸਕਦੇ ਹੋ। ਤੁਸੀਂ ਚਾਹੋ ਤਾਂ ਇਸ ਨੂੰ ਸਟਾਰਟਰ ਦੇ ਤੌਰ 'ਤੇ ਵੀ ਖਾ ਸਕਦੇ ਹੋ ਤੇ ਬਹੁਤ ਹੀ ਟੇਸਟੀ ਬਣਦੇ ਨੇ, ਇੱਕ ਵਾਰ ਜ਼ਰੂਰ ਟਰਾਈ ਕਰਨਾ। ਹੁਣ ਤੁਸੀਂ ਇੱਥੇ ਵੇਖ ਸਕਦੇ ਹੋ, ਜਿਹੜੇ ਮੇਰੇ ਪਿਆਜ਼ ਹੈ, ਇੱਕ ਤੋਂ ਦੋ ਮਿੰਟ ਤੱਕ ਮੈਂ ਉਹਨਾਂ ਨੂੰ ਅੱਛੀ ਤਰ੍ਹਾਂ ਸੋਟੇ ਕਰ ਲਿਆ, ਥੋੜ੍ਹੇ ਜਿਹੇ ਮਤਲਬ ਕਿ ਟਰਾਂਸਲੂਸੈਂਟ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਵੈਜਿਸ ਪਾਉਣੀ ਹੈ। ਵੈਜੀਟੇਬਲ ਤੁਸੀਂ ਕੋਈ ਵੀ ਆਪਣੇ ਅਕੋਰਡਿੰਗ ਪਾ ਸਕਦੇ ਹੋ। ਇੱਥੇ ਮੈਂ ਸ਼ਿਮਲਾ ਮਿਰਚ ਤੇ ਗਾਜਰ ਪਾ ਰਹੀ ਹਾਂ। ਸ਼ਿਮਲਾ ਮਿਰਚ ਤੇ ਗਾਜਰ ਨੂੰ ਮੈਂ ਇੱਕ ਤੋਂ ਦੋ ਮਿੰਟ ਤੱਕ ਫਰਾਈ ਕਰ ਲਿਆ ਸੀਗਾ। ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਇੱਕ ਚਮਚ ਚਾਵਲਾਂ ਦੇ ਆਟੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਸ ਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਹੁਣ ਅਸੀਂ ਇਸ ਨੂੰ ਇਹਨਾਂ ਵਿੱਚ ਪਾ ਦੇਵਾਂਗੇ ਤੇ ਜਲਦੀ ਜਲਦੀ ਇਸ ਨੂੰ ਅਸੀਂ ਮਿਕਸ ਕਰਨਾ ਹੈ ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਇੱਕ ਕੌਲੀ ਪਾਣੀ ਦੀ। ਹੁਣ ਤੁਸੀਂ ਵੇਖ ਸਕਦੇ ਹੋ, ਜਿਹੜੀ ਸਲਰੀ ਹੈ ਥੋੜ੍ਹੀ ਗਾੜ੍ਹੀ ਹੋ ਗਈ ਨਾ, ਐਵੇਂ ਦੀ ਸਲਰੀ ਸਾਨੂੰ ਚਾਹੀਦੀ ਸੀਗੀ, ਇਸ ਲਈ ਮੈਂ ਇਹ ਪਾਇਆ। ਤੇ ਅੱਛੀ ਤਰ੍ਹਾਂ ਮਿਕਸ ਕਰ ਲਿਓ ਤਾਂ ਜੋ ਵਿੱਚ ਥੋੜ੍ਹਾ ਬਹੁਤ ਵੀ ਲੰਪਸ ਨਾ ਰਹਿ ਜਾਵੇ। ਹੁਣ ਅਸੀਂ ਇਹਦੇ ਵਿੱਚ ਆਪਣੇ ਸਪਾਈਸਿਸ ਐਡ ਕਰਨੇ ਆ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਨਮਕ। ਨਮਕ ਤੁਸੀਂ ਸਵਾਦ ਅਨੁਸਾਰ ਪਾਉਣਾ ਹੈ, ਘੱਟ ਵੱਧ ਆਪਣੇ ਅਕੋਰਡਿੰਗ ਤੁਸੀਂ ਪਾ ਸਕਦੇ ਹੋ। ਥੋੜ੍ਹੀ ਜਿਹੀ ਅਸੀਂ ਪਾਉਣੀ ਹੈ ਲਾਲ ਮਿਰਚ ਤੇ ਨਾਲ ਹੀ ਅਸੀਂ ਪਾ ਦੇਵਾਂਗੇ ਇਹਦੇ ਵਿੱਚ ਸੋਇਆ ਸੌਸ, ਥੋੜ੍ਹੀ ਜਿਹੀ ਰੈੱਡ ਚਿਲੀ ਸੌਸ ਤੇ ਨਾਲ ਹੀ ਟੋਮੈਟੋ ਕੈਚਅਪ। ਤੇ ਤੁਸੀਂ ਅਗਰ ਤੁਹਾਡੇ ਘਰੇ ਗ੍ਰੀਨ ਚਿਲੀ ਸੌਸ ਹੈ, ਮਤਲਬ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਓਰੀਗੈਨੋ ਅਸੀਂ ਪਹਿਲਾਂ ਪਾ ਲਿਆ ਸੀਗਾ, ਬਾਅਦ ਵਿੱਚ ਤੁਹਾਡੀ ਇੱਛਾ ਹੈ, ਅਗਰ ਤੁਸੀਂ ਪਾਉਣਾ ਚਾਹੁੰਦੇ ਤਾਂ ਪਾ ਵੀ ਸਕਦੇ ਹੋ, ਬਟ ਐਵੇਂ ਹੀ ਬਹੁਤ ਟੇਸਟੀ ਬਣਦਾ ਹੈ। ਇਹਨਾਂ ਨੂੰ ਹੁਣ ਅਸੀਂ ਅਸੀਂ ਨਾ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਪਾਣੀ ਹੋਰ ਪਾਵਾਂਗੇ। ਥੋੜ੍ਹੀ ਗਾੜ੍ਹੀ ਹੈ ਨਾ, ਤਾਂ ਅੱਧਾ ਕੱਪ ਪਾਣੀ ਇਸ ਵਿੱਚ ਪਾ ਕੇ ਮੈਂ ਇਸ ਨੂੰ ਅੱਛੀ ਤਰ੍ਹਾਂ ਮਿਕਸ ਕਰ ਲਿਆ ਸੀਗਾ। ਹੁਣ ਇੱਕ ਮਿੰਟ ਤੱਕ ਅਸੀਂ ਇਸ ਨੂੰ ਪਕਾਉਣਾ ਹੈ। ਇੱਥੇ ਇੱਕ ਮਿੰਟ ਹੋ ਗਏ ਨੇ। ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਆਪਣੀ ਬੋਲਸ, ਸੋਇਆ ਚੰਕਸ ਦੀਆਂ ਬੋਲਸ। ਇਸ ਵਿੱਚ ਪਾ ਕੇ ਇਸ ਨੂੰ ਅੱਛੀ ਤਰ੍ਹਾਂ ਅਸੀਂ ਮਿਕਸ ਕਰ ਲੈਣਾ। ਹਲਕੇ ਹਲਕੇ ਹੱਥਾਂ ਨਾਲ ਹੱਥਾਂ ਨਾਲ ਇਸ ਨੂੰ ਮਿਕਸ ਕਰਿਓ, ਨਹੀਂ ਤਾਂ ਕਈ ਵਾਰ ਕਿਆ ਹੁੰਦਾ ਹੈ, ਜਦੋਂ ਥੋੜ੍ਹੇ ਜ਼ੋਰ ਨਾਲ ਕਰਦੇ ਟੁੱਟ ਜਾਂਦੀ ਹੈ। ਤਾਂ ਹਲਕੇ ਹਲਕੇ ਹੱਥ ਨਾਲ ਅਸੀਂ ਇਸ ਨੂੰ ਮਿਕਸ ਕਰ ਲੈਣਾ ਹੈ ਤੇ ਇੱਕ ਤੋਂ ਦੋ ਮਿੰਟ ਅਸੀਂ ਇਸ ਨੂੰ ਮੀਡੀਅਮ ਫਲੇਮ 'ਤੇ ਪਕਾ ਲਵਾਂਗੇ।
ਥੋੜ੍ਹੇ ਜਿਹੇ ਮੈਂ ਉੱਪਰ ਤੇ ਪਾ ਦਿੱਤੇ ਇਸ ਵਿੱਚ ਚਿੱਟੇ ਤਿਲ। ਤੇ ਹੁਣ ਇੱਕ ਤੋਂ ਦੋ ਮਿੰਟ ਹੋ ਗਏ ਸੀਗੇ, ਅਸੀਂ ਆਪਣੀ ਗੈਸ ਦੀ ਫਲੇਮ ਕਰ ਦੇਣੀ ਬੰਦ। ਤੇ ਹੁਣ ਮੈਂ ਇਸ ਨੂੰ ਆਪਣੀ ਬੇਟੀ ਦੇ ਟਿਫਿਨ ਵਿੱਚ ਵੀ ਪਾ ਦਿੱਤਾ ਤੇ ਨਾਲ ਮੈਂ ਰੱਖੇ ਸੀਗੇ ਮਖਾਣੇ। ਅਗਰ ਤੁਸੀਂ ਵੀ ਆਹ ਵਾਲਾ ਕੋਂਬੋ ਜ਼ਰੂਰ ਟਰਾਈ ਕਰਿਓ, ਬਹੁਤ ਹੀ ਟੇਸਟੀ ਕੋਂਬੋ ਹੁੰਦਾ ਹੈ, ਬੱਚੇ ਬੜੇ ਹੀ ਖੁਸ਼ ਹੋ ਕੇ ਖਾਂਦੇ ਨੇ। ਤੇ ਇਸ ਨੂੰ ਮੈਂ ਜਿਹੜੇ ਆ ਮਖਾਣੇ ਸੀਗੇ ਦੇਸੀ ਘਿਓ ਵਿੱਚ ਰੋਸਟ ਕੀਤੇ ਸੀਗੇ। ਤੁਹਾਨੂੰ ਮੇਰੀ ਅੱਜ ਦੀ ਰੈਸਪੀ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਤੇ ਇਸ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ।